Thailand ਅਤੇ ਕੰਬੋਡੀਆ ਦੇ ਵਿਚਕਾਰ ਜੰਗ ਲੱਗ ਚੁੱਕੀ ਹੈ। ਇੱਕ ਦੂਜੇ ਦੇ ਉੱਤੇ ਗੋਲੀਬਾਰੀ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਰਾਕੇਟ ਹਮਲੇ ਵੀ ਕੀਤੇ ਗਏ ਨੇ, ਜਿਸ ਕਰਕੇ ਚਾਰ ਨਾਗਰਿਕਾਂ ਦੇ ਮਾਰੇ ਜਾਣ ਦੀ ਖਬਰ ਹੈ। ਇਸ ਵੇਲੇ ਦੇਸ਼ ਦੁਨੀਆ ਦੇ ਵਿੱਚ ਬਹੁਤ ਕੁਝ ਵਾਪਰ ਰਿਹਾ ਹੈ। ਇਸ ਤੋਂ ਪਹਿਲਾਂ ਯੂਕਰੇਨ ਅਤੇ ਰੂਸ ਦੀ ਜੰਗ ਲਗਾਤਾਰ ਜਾਰੀ ਹੈ। ਭਾਰਤ ਪਾਕਿਸਤਾਨ ਵਿਚਕਾਰ ਵੀ ਜੰਗ ਚੱਲੀ, ਹਾਲਾਂਕਿ ਜੰਗ ਬੰਦੀ ਹੋਈ, ਪਰ ਹੁਣ thailand ਅਤੇ ਕੰਬੋਡੀਆ ਦੇ ਵਿਚਕਾਰ ਕਨਫਲਿਕਟ ਯਾਨੀ ਕਿ ਵਿਵਾਦ ਹੈ ਜਿਹੜਾ ਹੋਰ ਵੱਧ ਗਿਆ ਹੈ, ਜਿਸ ਕਰਕੇ ਰਾਕੇਟ ਅਤੇ ਮਿਜ਼ਾਈਲ ਹਮਲੇ ਤੱਕ ਕੀਤੇ ਜਾ ਰਹੇ ਨੇ। ਲੜਾਕੂ ਜਹਾਜ਼ਾਂ ਦੇ ਨਾਲ ਲੜਾਈ ਲੜਨੀ ਸ਼ੁਰੂ ਕਰ ਦਿੱਤੀ ਗਈ ਹੈ। ਇਹ ਵੀ ਜਾਣਕਾਰੀ ਹੈ ਕਿ ਇੱਕ ਲੜਾਕੂ ਜਹਾਜ਼ ਵੀ ਜਿਹੜਾ ਹੈ ਖਤਮ ਕਰ ਦਿੱਤਾ ਗਿਆ, ਤਬਾਹ ਕਰ ਦਿੱਤਾ ਗਿਆ। thailand ਅਤੇ ਕੰਬੋਡੀਆ ਵਿਚਕਾਰ ਸਰਹੱਦੀ ਵਿਵਾਦ ਨੇ ਵੀਰਵਾਰ ਨੂੰ ਖਤਰਨਾਕ ਰੂਪ ਧਾਰਨ ਕਰ ਲਿਆ ਹੈ। ਦੋਵਾਂ ਦੇਸ਼ਾਂ ਦੇ ਫੌਜੀਆਂ ਨੇ ਇੱਕ ਦੂਜੇ ਤੇ ਗੋਲੀਬਾਰੀ ਕੀਤੀ। ਕੰਬੋਡੀਆ ਨੇ ਕਿਹਾ ਹੈ ਕਿ ਦੋਵਾਂ ਦੇਸ਼ਾਂ ਵਿਚਕਾਰ ਤਾਜ਼ਾ ਸਰਹੱਦੀ ਝੜਪਾਂ ਵਿੱਚ ਗੋਲੀਬਾਰੀ ਹੋਈ ਹੈ। ਦੋਵੇਂ ਦੇਸ਼ ਹੁਣ ਇੱਕ ਦੂਜੇ ਤੇ ਪਹਿਲਾਂ ਗੋਲੀਬਾਰੀ ਕਰਨ ਦਾ ਦੋਸ਼ ਲਗਾ ਰਹੇ ਨੇ। ਥਾਈ ਫੌਜਾਂ ਨੇ ਕਿਹਾ ਕਿ ਕੰਬੋਡੀਅਨ ਫੌਜੀਆਂ ਨੇ ਖਮੇਰ ਮੰਦਰ ਦਾ ਮੁਏਨ ਥੋਮ ਦੇ ਨੇੜੇ ਗੋਲੀਬਾਰੀ ਕੀਤੀ। ਇਸ ਖੇਤਰ ਵਿੱਚ ਦੋਵਾਂ ਦੇਸ਼ਾਂ ਦੇ ਫੌਜੀਆਂ ਵਿਚਕਾਰ ਹਾਲ ਹੀ ਦੇ ਵਿੱਚ ਹਫ਼ਤਿਆਂ ਵਿੱਚ ਤਣਾਅ ਕਾਫੀ ਵਧਿਆ ਹੈ। ਹਾਲਾਂਕਿ ਕੰਬੋਡੀਆ ਦੇ ਰੱਖਿਆ ਮੰਤਰਾਲੇ ਨੇ ਕਿਹਾ ਕਿ ਥਾਈ ਜਿਹੜੇ ਫੌਜੀ ਨੇ ਉਹ ਪਹਿਲਾਂ ਗੋਲੀਬਾਰੀ ਕੀਤੀ ਉਹਨਾਂ ਨੇ, ਜਿਸ ਤੋਂ ਬਾਅਦ ਉਸ ਦੇ ਫੌਜੀਆਂ ਨੇ ਸਵੈ ਰੱਖਿਆ ਵਜੋਂ ਜਵਾਬੀ ਕਾਰਵਾਈ ਕੀਤੀ ਹੈ। ਥਾਈ ਫੌਜ ਨੇ ਕਿਹਾ ਹੈ ਕਿ ਕੰਬੋਡੀਆ ਨੇ ਭਾਰੀ ਹਥਿਆਰਬੰਦ ਫੌਜਾਂ ਨੂੰ ਤਾਇਨਾਤ ਕਰਨ ਤੋਂ ਪਹਿਲਾਂ ਖੇਤਰ ਵਿੱਚ ਇੱਕ ਨਿਗਰਾਨੀ ਡਰੋਨ ਭੇਜਿਆ ਸੀ। ਉਸਨੇ ਕਿਹਾ ਕਿ ਗੋਲੀਬਾਰੀ ਵਿੱਚ ਘੱਟੋ-ਘੱਟ ਦੋ ਥਾਈ ਫੌਜੀ ਜ਼ਖਮੀ ਹੋ ਗਏ ਨੇ। ਫੌਜ ਦਾ ਕਹਿਣਾ ਹੈ ਕਿ ਕੰਬੋਡੀਅਨ ਗੋਲੀਬਾਰੀ ਵਿੱਚ ਘੱਟੋ-ਘੱਟ ਨੌਂ ਨਾਗਰਿਕ ਮਾਰੇ ਗਏ ਨੇ ਅਤੇ ਚੌਦਾਂ ਹੋਰ ਫੱਟੜ ਹੋ ਗਏ ਨੇ। ਕੰਬੋਡੀਅਨ ਰਾਕੇਟ ਹਮਲੇ ਨਾਲ ਸੰਬੰਧਿਤ ਦੋ ਵੱਖ-ਵੱਖ ਘਟਨਾਵਾਂ ਵਿਚਕਾਰ ਚਾਰ ਨਾਗਰਿਕਾਂ ਦੇ ਮਾਰੇ ਜਾਣ ਦੀ ਖਬਰ ਹੈ। ਇਹ ਰਾਕੇਟ ਹਮਲੇ ਵੀਰਵਾਰ ਸਵੇਰੇ ਦੋ ਥਾਈ ਸੂਬਿਆਂ ਵਿੱਚ ਹੋਏ। ਕੰਬੋਡੀਆ ਤੋਂ ਦਾਗੇ ਗਏ ਬੀ ਐਮ ਇੱਕੀ ਰਾਕੇਟ ਸੁਰੀਨ ਪ੍ਰਾਂਤ ਦੇ ਕਾਪ ਚੋਇੰਗ ਜ਼ਿਲ੍ਹੇ ਵਿੱਚ ਇੱਕ ਪਿੰਡ ਵਿੱਚ ਡਿੱਗਣ ਨਾਲ ਦੋ ਜਣਿਆਂ ਦੀ ਮੌਤ ਹੋ ਗਈ ਤੇ ਦੋ ਹੋਰ ਫੱਟੜ ਹੋ ਗਏ। ਇਹ ਲੋਕ ਚਾਲੀ ਹਜ਼ਾਰ ਲੋਕਾਂ ਦੇ ਸਮੂਹ ਦਾ ਹਿੱਸਾ ਸਨ ਜੋ ਐਮਰਜੈਂਸੀ ਨਿਕਾਸੀ ਦੀ ਉਡੀਕ ਕਰ ਰਹੇ ਸਨ। ਤਾਂ ਉਧਰ ਕੰਬੋਡੀਆ ਦੇ ਰੱਖਿਆ ਮੰਤਰਾਲੇ ਦੇ ਬੁਲਾਰੇ ਨੇ ਮਾਲੀ ਸੁਚੇਤਾ ਨੇ ਕਿਹਾ ਕਿ ਸਾਡੇ ਸੈਨਿਕਾਂ ਨੇ ਥਾਈ ਫੌਜਾਂ ਦੇ ਹਮਲੇ ਵਿਰੁੱਧ ਆਪਣੀ ਪ੍ਰਭੂਸੱਤਾ ਅਤੇ ਖੇਤਰੀ ਅਖੰਡਤਾ ਦੀ ਰੱਖਿਆ ਕਰਨ ਦੇ ਆਪਣੇ ਅਧਿਕਾਰ ਦੀ ਵਰਤੋਂ ਕੀਤੀ ਹੈ। thailand ਨੇ ਕੰਬੋਡੀਆ ਦੇ ਖੇਤਰੀ ਅਖੰਡਤਾ ਦੀ ਉਲੰਘਣਾ ਕੀਤੀ ਹੈ। ਤਾਂ ਲਗਾਤਾਰ ਤਣਾਅ ਵਧਦਾ ਜਾ ਰਿਹਾ ਹੈ, ਇੱਕ ਦੂਜੇ ਤੇ ਜਵਾਬੀ ਹਮਲੇ ਕੀਤੇ ਜਾ ਰਹੇ ਨੇ, ਰਾਕੇਟ ਦੇ ਨਾਲ ਵੀ ਹਮਲੇ ਹੋਣ ਦੀ ਖਬਰ ਹੈ।